ਅੱਜ ਤੋਂ ਚੱਕ ਸੀ ਨਾ ਆ ਗੇਟ ਬੰਦ ਸੀਗਾ ਖੜਕਾ ਹੋਇਆ 4 ਵਜੇ ਮੈਂ ਉਹਨੂੰ ਮੇਰੀ ਜਾਤ ਕੋਲੇ ਮੈਂ ਕਿ ਖੜਕਾ ਹੋਇਆ ਮੈਂ ਗੇਟ ਬੰਦ ਸੀ ਕੁੰਡੀ ਮੈਂ ਕਿ ਤੁਸੀਂ ਬਾਹਰ ਚੱਲਣਾ ਵੇੜੇ ਦੀ ਲਾਈਟ ਜਗ ਰਹੀ ਹੈ ਸਾਰੇ ਅੰਦਰ ਦੀ ਵੀ ਜਗ ਰਹੀ ਹੈ ਐਨੀ ਦੇਰ ਦੇ ਵਿੱਚ ਉੱਥੋਂ ਰਾਤ ਦੇ ਵਿੱਚ ਜਦੋਂ ਸਰਪੰਚ ਉਸ ਗੇਟ ਕੋਲਨ ਲੱਗਿਆ ਤਾਂ ਇਹਨਾਂ ਦੀ ਪੈਂਤੀ ਚ ਕਾਗਜ਼ ਕਿਲ ਰਹੇ ਪਏ ਐਥੇ ਮੋਬਾਈਲ ਪਿਆ ਸੀ ਇਹਨਾਂ ਦੇ ਉੱਪਰਲੇ ਪਾਸੋਂ ਕੋਠੇ ਟੱਪ ਕੇ ਆਇਆ ਤੇ ਵਿੰਡੇ ਦੇ ਵਿੱਚੋਂ ਐਂਟਰ ਕੀਤਾ ਤੇ ਇਹ ਨੁਕਸਾਨ ਦਾ ਅਪਰੋਕਸੀਮੇਟਲੀ 4-5 6 ਕੈਸ਼ ਤੇ 골ਡ ਬਲਾਕੇ ਹੋਇਆ ਇਹ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿੰਨੇ ਵਜੇ ਘਟਾ ਨੂੰ ਜਮ ਦਿੱਤਾ ਬਸ ਸਾਡਾ ਪੋਨਿਕ 5:00 'ਚ ਉੱਠਿਆ ਦੇਖਿਆ ਸਮਾਨ ਖੰਡਿਆ ਹੋਇਆ ਕਿਤੇ ਪੈਂਟ ਵਿੱਚੋਂ ਈਟੀਐਮ ਵਗੈਰਾ ਸਾਰਾ ਥੱਲੇ ਸੁੱਟ ਗਿਆ ਤੇ ਕੈਸ਼ ਐਂਡ ਜੋਲਮਾਰੀ ਚੋਂ ਮਿਲਿਆ ਉਹ ਲੈ ਕੇ ਚਲਾ ਗਿਆ ਉਹ ਸੋਚ ਜਦੋਂ ਦੇਖਿਆ ਵੀ ਇਹ ਵਿੰਡੋ ਖੁੱਲੀ ਹੋਈ ਹੈ ਛੁੱਟੀ ਹੋਈ ਹੈ ਫੇਰ ਸਾਨੂੰ ਪਤਾ ਲੱਗਿਆ ਚੋਰੀ ਹੋ ਗਈ ਕੈਮਰੇ ਤੋਂ ਚੈੱਕ ਕੀਤਾ ਤੇ ਬਿਲਕੁਲ ਵੀ ਪਤਾ ਨਹੀਂ ਲੱਗਣ ਦਿੱਤਾ ਹਾਂ ਬਿਲਕੁਲ ਨਹੀਂ ਤਕਰੀਬਨ ਜਿਹੜਾ ਤੁਸੀਂ ਜਿੰਨ ਜਾਣੇ ਕਹਿੰਦੇ ਹੋ ਵੀ ਉੱਠ ਜਾਂਦਾ ਮੈਂ ਉਸ ਟਾਈਮ ਪਤਾ ਵੀ ਨਹੀਂ ਲੱਗਿਆ ਕਿ ਅੱਜ ਤੁਸੀਂ ਗਏ ਨਹੀਂ ਹਾਂ ਬਸ ਮੈਂ ਤਾਂ 4:30 ਉੱਠਿਆ ਜਾਨ ਨੂੰ ਨਹੀਂ ਮੂੜ ਕੀਤਾ ਮੈਂ ਨਹੀਂ ਗਿਆ ਤੇ ਉਸ ਤੋਂ ਬਾਅਦ ਬਸ ਦੇਖਿਆ ਤਾਂ ਆ ਬਸ ਹੀ ਗਿਆ ਉਹ ਵੀ ਘਰ ਦੇ ਉੱਤੇ ਤਾਂ ਦੇਖਿਆ ਉਹਨਾਂ ਨੇ ਨਹੀਂ ਐਨੇ ਮਤਲਬ ਦਿਨ 'ਚ ਜਿਹੜੇ ਹੈਗੇ ਦਿਨੇ ਚੜ ਜਾਂਦਾ ਲੋਕ ਦੀ ਚਹਲ ਪਹਿਲ ਵੀ ਕਾਫੀ ਹੁੰਦੀ ਆ ਵੀ ਇਹਦੇ 4:30 ਤੋਂ ਲੈ ਕੇ 6 ਵਜੇ ਤੱਕ ਸਵਾ 6 ਵਜੇ ਤੱਕ ਘਟਨਾਵਾਂ ਹੋ ਜਾਂਦੀਆਂ ਕਿੰਨੇ ਘਰਾਂ ਨੂੰ ਅਸਰ ਸੋਚ ਹੀ ਨਹੀਂ ਸਕਦੇ ਜੀ ਹਰ ਰੋ ਦਾ ਰੁਟੀਨ ਹੈ 9 ਵਜੇ ਉੱਠਣ ਦਾ ਮਤਲਬ ਕੁੰਡਾ 9 ਵਜੇ ਤਾਂ ਖੋਲ ਕੇ ਅਸੀਂ ਜਾਂਦੇ ਬਾਹਰ ਇਹ ਕਿੰਨੀ ਸੰਘਣੀ ਆਬਾਦੀ ਵਿੱਚੋਂ ਜਿਹੇ ਜੀ ਹੁੰਦੀ ਹੈ ਘਟਨਾਵਾਂ ਅੰਜਾਮ ਦੇ ਜਾਂਦੇ ਤਾਂ ਕੀ ਸੇਫ ਕਰ ਸਕਦੇ ਹਾਂ ਉਸੇ ਬਾਹਰਲੀ ਜਿਹੜੀ ਕਲੋਨੀयां ਵਿੱਚ ਪ੍ਰਸ਼ਾਸਨ ਦੇਖਿਆ ਸਰ 4:30 ਤੋਂ ਅੱਜ ਤੱਕ ਅਸਤੇ ਪਹਿਲੀ ਵਾਰ ਹੀ ਦੇਖਿਆ ਜੀ ਐਨੀ ਉਮਰ ਹੋ ਗਈ ਫਸਟ ਟਾਈਮ ਦੇਖਿਆ ਵੀ ਇਹ ਚੀਜ਼ ਹੋਈ ਹੈ ਹਾਂ ਹਗਲੇ ਬੰਦਾ ਵੀ ਇੰਨੀ ਦੇਖੋ ਤੁਸੀਂ ਸੰਘਣੀ ਵਾਦੀ ਉੱਤੇ ਕਰਕੇ ਜਾਣਾ ਕਰਦੇ ਸੀ ਰਿਕਾਰਡਿੰਗ ਲੈ ਕੇ ਗਏ ਹੋ ਦੇਖਿਓ ਘਬराई ਨਹੀਂ ਰਿਹਾ ਆਰਾਮ ਨਾਲ ਘਰ ਘੁੰਮ ਰਿਹਾ ਜੀ ਮੇਰਾ ਕਮਰਾ ਕੀ ਹੋਇਆ ਜੀ ਜਿਹੜੀ ਚੋਰੀ ਹੋਈ ਹੈ ਸਾਰਾ ਕੁਝ ਘਰ ਚ ਬਖੇਰੇ ਕਿੰਨੇ ਵਜੇ ਤਾਂ ਇਹ ਟਾਈਮ ਦੱਸਿਆ ਮੇਰੇ ਹਸਬੰਦ 5:30 ਵਜੇ ਚਲੇ ਜਾਂਦੇ ਨੇ ਉਸ ਤੋਂ ਬਾਅਦ ਮੈਂ ਐਸਾ ਮੈਂ ਦਰਵਾਜ਼ਾ ਚੱਕ ਜ਼ਰੂਰ ਕਰਦੀ ਆ ਮੈਂ ਉੱਠ ਨਹੀਂ ਸਕੀ ਬਸ ਫਿਰ ਮੈਂ ਇੱਕਦਮ ਪਾਸਾ ਲੀਤਾ ਮੇਰੇ ਪੈਰਾਂ ਚ ਕੁਝ اٹਕਿਆ ਫਿਰ ਮੈਂ ਇੱਕਦਮ ਦੇਖਿਆ ਸਾਰੇ ਅਲਮਾਰੀਆਂ ਖੁੱਲੀਆਂ ਪਈਆਂ ਨੇ ਮੈਂ ਇੱਕਦਮ ਡਾਊਨ ਹੋ ਗਈ ਮੇਰਾ ਨੀਤਿ ਕੁਮਾਰੀ ਫਿਰ ਮੈਂ ਸਾਹਮਣੇ ਗਵਾਂਢੀਆਂ ਦੇ ਗਈ ਵਾਖੇ ਦੇਖੀ ਆਈ ਜੀ ਆਈ ਨਹੀਂ ਕਹਿੰਦੀ ਨਹੀਂ ਮੈਂ ਕਿਵੇਂ ਉਹਨਾਂ ਨੂੰ ਬੁਲਾ ਕੇ ਆਈ ਵੀ ਕੀ ਹੋ ਗਿਆ ਦੇਖੀ ਮੇਰੇ ਘਰ ਉਹਨਾਂ ਨੇ ਦੇਖਿਆ ਦੁਬਾਰਾ ਨੂੰ ਫਿਰ ਮੈਂ ਪਾਪਾ ਨੂੰ ਫੋਨ ਕੀਤਾ ਆਪਣੇ ਸਹੁਰੇ ਨੂੰ ਫਿਰ ਮੇਰੀ ਜਠਾਣੀ ਕਹਿੰਦੀ ਹੁਣੇ ਗਿਆ ਮੇਰਾ ਹਸਬੰਦ ਹੁਣੇ ਗਿਆ ਨੇ ਫਿਰ ਮੈਂ ਬਾਹਰ ਹੀ ਬੈਠ ਕੇ ਅੰਦਰ ਦੇਖਦੀ ਨਹੀਂ ਸਕਦਾ ਕਿੰਨੇ ਕਦਾ ਸਮਾਨ ਲੈ ਗਏ ਤੁਹਾਡੇ ਚੋਰੀ ਕਰ ਗਏ 골ਡ ਸੀਗਾ ਕੈਸ਼ ਸੀਗਾ ਕਿੰਨਾ ਤਾਂ ਦੋ ਕਤੋਲੇ 2.5 ਤੋਲੇ ਸੋਨਾ ਸੀਗਾ ਬਾਕੀ 20-25000 ਰੁਪਏ ਕੈਸ਼ ਵੈਸੀ ਚਾਹ ਬਣਾ ਦੇ ਸੋਸ ਤੱਕ ਤੱਕ ਮੈਨੂੰ ਖੜਕਾ ਰਿਆ ਸੀਗਾ ਇਹਨਾਂ ਦੇ ਲੱਗੇ ਸਾਰਾ ਜੀ ਮੈਨੂੰ ਪਤਾ ਲੱਗਿਆ ਇਹ ਤੁਹਾਨੂੰ ਬਿਲਕੁਲ ਬੜੀ ਘੱਟੋ ਘੱਟ 5-7 ਮਿੰਟ ਤਲਾਈ ਹੋਣੇ ਜਿਵੇਂ ਪ੍ਰੋਬਲਮ ਮੈਨੂੰ ਕੁਝ ਵੀ ਨਹੀਂ ਪਤਾ ਲੱਗਿਆ ਨਹੀਂ ਤਾਂ ਮੇਰੀ ਨੀਂਦ ਐਨੀ ਕੱਚੀ ਹੈ ਨਾ ਮੈਂ ਇਹ ਮੈਨੂੰ ਕਹਿੰਦਾ ਕੰਤਾ ਤੇਰੇ ਘਰ ਕੋਈ ਚੋਰ ਨਹੀਂ ਆ ਸਕਦਾ ਤੰਤੈ ਵੀ ਪਤਾ ਮੈ ਕਿਤੇ ਮੈਨੂੰ ਇਹ ਵੀ ਪਤਾ ਲੱਗ ਜਾਂਦਾ ਜਦੋਂ ਸਵੇਰੇ ਉੱਠੇ ਵੀ ਤਾਂ ਮੈਂ ਨੀਂਦ ਵਿੱਚ ਇੱਕ ਇੱਕ ਕਰ ਰਹੇ ਨੇ ਮੈਨੂੰ ਇਹਨਾਂ ਵੀ ਪਤਾ ਹੁੰਦਾ ਪਰ ਤੁਹਾਨੂੰ ਪਤਾ ਹੀ ਲੱਗਿਆ ਵੀ ਜਦੋਂ ਉਹ ਐਂਟਰ ਹੋਇਆ ਕਦੋਂ ਮੈਂ ਥੋੜੀ ਜਿਹੀ ਲਾਈਟ ਮਟਾ ਨਾ ਮੈਂ ਲੈ ਟੋਟਲ ਟੋਟਲ 골ਡ ਕਿੰਨੇ ਲੱਖ ਦਾ ਸੀ ਤੁਹਾਡਾ 2 10 ਦਾ ਸਮਝੋ 2 ਕੁ ਦਾ ਲਾ ਲਓ 2 ਲੱਖ ਦਾ ਕੈਸ਼ ਕਿੰਨਾ ਸੀ ਕੈਸ਼ 18000 ਤਾਂ ਉਹ ਨਵੇਂ ਨਵੇਂ ਨੋਟ ਸੀਗੇ ਤੇ ਬਾਕੀ 20000 1000 2000 ਰੁਪਏ ਪਿਆ ਸੀ 15 16000 ਕੰਨਾਂ ਦਾ ਪਰਸ਼ ਚ ਪਿਆ ਸੀ 1000 ਇਹਦਾ ਮੈਂ ਲੇਬਰ ਵਾਲਿਆਂ ਵਾਸਤੇ ਰੱਖਦਾ ਇਹੀ ਇੱਕ ਦੂਜਾ ਮੇਰਾ ਤੀਜਾ ਮੁਖੀ ਦਾ ਚੌਥਾ ਉਹ 도 ਘਰ ਰੋਦਨੇ ਪੰਜ ਘਰਾਂ ਚ ਚੋਰੀ ਹੋਈ ਐ ਸਵੇਰੇ 4 ਵਜੇ ਤੋਂ ਲੈ ਕੇ 6:30 ਵਜੇ ਤੱਕ ਇਹ ਸਾਰੀ ਵਾਰਦਾਤ ਹੋਈ ਐ ਨਹੀਂ ਕਿਸੇ ਨੂੰ ਨਹੀਂ ਕੰਨੋ ਕੰਨੋ ਖਾਇਆ ਹੋਰ ਭਾਈ ਮੇਰੀ ਘਰ ਵਾਲੀ ਤਾਂ ਸੁੱਤੀ ਪਈ ਸੀ ਇਹ ਕੰਦੀ ਮੈਨੂੰ ਪਤਾ ਨਹੀਂ ਲੱਗਿਆ ਉਹ ਥੋੜੇ ਜਿਹਾ ਖੜਕਾ ਹੁੰਦਾ ਮੈਂ ਉੱਠ ਖੜਦੇ ਆ ਉਸ ਵੇਲੇ ਮੈਂ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਤਾਂ ਬਾਅਦ ਪਤਾ ਲੱਗਿਆ ਜਦੋਂ ਸਮਾਨ ਵਿਖਰਿਆ ਪਿਆ ਸੀ ਇੱਕਦਮ ਰੋਣ ਲੱਗ ਗਈ ਫੇਰ ਉਸੇ ਚੱਕਾ ਕਿਤਾਬੀ ਇਹਨੂੰ ਕੋਈ ਟੀਂ ਸੁਗਾਈ ਗਈ ਹੈ ਤਾਂ ਕਿ ਕਿਉਂਕਿ ਐਨੇ ਖੜਕੇ ਦੇ ਵਿੱਚ ਸਾ ਮੇਰੀ ਘਰ ਵਾਲੀ ਉੱਠ ਖੜਦੀ ਹੈ ਇਹ ਸ਼ੁਗਰ ਬਣਾਓ ਮੇਰੀ ਘਰ ਵਾਲੀ ਬਚ ਗਈ ਉਹਨੂੰ ਕੁਛ ਨਹੀਂ ਹੋਇਆ ਜੇ ਇਹ ਰੋਲਾ ਰੂਲਾ ਬੰਦੀ ਕੁਛ ਮਾਰ ਵੀ ਸਕਦੇ ਸੀਗੇ ਚਲੋ ਮੇਰੀ ਘਰ ਵਾਲੀ ਨੂੰ ਬਚਾਓ ਗਿਆ ਬੜਾ ਨੁਕਸਾਨ ਬਹੁਤ ਹੋਇਆ ਹੈ 3 ਲੱਖ ਦੇ ਲਗਭਗ ਮੇਰਾ ਐਸਟੀਮੇਟ ਦੇ ਲਗਭਗ ਮੇਰਾ ਨੁਕਸਾਨ ਹੋਇਆ ਹੈ ਟੋਟਲ ਮੁੱਲੇ ਚ ਕਿੰਨਾ ਕੁ ਨੁਕਸਾਨ ਟੋਟਲ ਮੈਂ ਕਹਿ ਨਹੀਂ ਸਕਦਾ ਸੁਣਨ ਚ ਆਇਆ ਸੁਣਨ ਚ ਆਇਆ ਜੀ ਦੋ ਘਰਾਂ ਚੋਂ ਦੋ ਦੋ ਮੋਬਾਈਲ ਗਏ ਨੇ ਮੁੱਖੀ ਦੇ ਥੋੜਾ ਜਿਆਦਾ ਸਮਾਨ ਗਿਆ ਕਿਉਂਕਿ ਉਹ ਮਤਲਬ ਅੰਦਰ ਉਹਨਾਂ ਦੇ ਕਾਫੀ ਮਤਲਬ ਉਹ ਹੀ ਲੱਗ ਸਕਦੇ ਨੇ ਅਸੀਂ ਤਾਂ ਬਸ ਪੁਲਿਸ ਵਾਲੇ ਆਏ ਸੀ ਤੇ ਉਹ ਉਹਨਾਂ ਨੇ ਫੋਟੋ ਆਫੋਟੋਆਂ ਖਿੱਚੀਆਂ ਨੇ ਮੈਂ ਹੁਣ ਰਿਪੋਰਟ ਕਰਾਣ ਜਾ ਰਿਹਾ ਮੈਂ ਹਾਂਜੀ ਸਾਰਾ ਮਹੱਲਾ ਹਰਾਨ ਹੈ ਜੀ ਦਿਨ ਦਿਹਾੜੇ ਸਾਡੇ ਮਹੱਲੇ ਦਾ ਕੁੱਤੇ ਹੀ ਬੋਦ ਨੇ ਸਾਡਾ 10000 ਰੁਪਿਆ ਕੱਢ ਗਿਆ ਮੋਬਾਈਲ ਸਰਾਣੇ ਦੇ ਕੋਲੋਂ ਲੈ ਗਿਆ ਤੇ ਮੋਬਾਈਲ ਵੀ ਲੈ ਗਿਆ ਤੇ ਚਾਬੀਆਂ ਵੀ ਅਲਮਾਰੀ ਦੀਆਂ ਨਾਲ ਲੈ ਗਿਆ ਉਹਨਾਂ ਦੀ ਕੋਸ਼ਿਸ਼ ਸੀ ਅਲਮਾਰੀ ਖੁੱਬੀ ਚੋਲ ਕੁਝ ਕੱਢਣ ਦੀ ਅਲਮਾਰੀ ਚੋਂ ਕੱਢ ਨਹੀਂ ਪਾਏ ਕਾਮਯਾਬ ਨਹੀਂ ਹੋ ਪਈ ਮੇਰੀ ਜਾਗ ਕੁਲ ਚੁੱਕੀ ਸੀਗੀ ਉਹਨਾਂ ਨੇ ਫੇਸ ਸੀੜੀਆਂ ਤੋਂ ਹੀ ਭੱਜ ਗਏ। ਨਹੀਂ ਤੁਸੀਂ ਤੁਸੀਂ ਸੁੱਤੇ ਸੀ ਅੰਦਰ ਜਦੋਂ ਇਹ ਵਾਰਦਾਤ ਨੂੰ ਇਮਤਿਹਾਨ ਦਿੱਤਾ। ਹਾਂਜੀ ਅਸੀਂ ਦੋਨੋਂ ਸੁੱਤੇ ਪਏ ਸੀ ਸਾਨੂੰ ਇੰਨਾ ਸ਼ੁਕਰ ਹੈ ਉਹਨਾਂ ਨੇ ਕੁਝ ਕੀਤਾ ਨਹੀਂ। ਮੋਬਾਈਲ ਸਰਾਣੇ ਤੋਂ ਚੱਕਿਆ। ਇਹ ਗੇਟ ਖੁੱਲਿਆ ਨਹੀਂ ਕੱਪੜੇ ਦੀ ੱਚੋ ਦੀ ਕੱਢ ਲਿਆ ਉਹਨਾਂ ਨੇ। ਨਹੀਂ ਜਦੋਂ ਗੇਟ ਦਾ ਖੜਕਾ ਹੋਇਆ ਤੁਹਾਨੂੰ ਉਹਦੋਂ ਉਹਦੋਂ ਸਿਆਖ ਖੁੱਲੀ ਆ ਮੇਰੀ। ਇਹ ਕਿੱਥੋਂ ਦੇ? ਉੱਪਰੋਂ ਹੀ ਆਏ ਹੋਣਗੇ। ਉੱਪਰੋਂ ਹੀ ਆਏ ਹੋਰ ਤਾਂ ਸਾਨੂੰ ਪੂਰਾ ਰਸਤਾ ਹੈ ਨਹੀਂ ਇਤਰੋਂ ਬਾਹਰ ਦਾ ਗੇਟ ਬੰਦ ਸੀ। ਉਹਨਾਂ ਨੂੰ ਪਕੜਿਆ ਜਾਵੇ। ਕੁਛ ਤਾਂ ਉਹਨਾਂ ਦਾ ਹੱਲ ਕਰਨਾ ਪਊਗਾ ਤੁਹਾਨੂੰ। ਐਵੇਂ ਤਾਂ ਉਹਨਾਂ ਆਇਆ ਅੱਜ ਤਾਂ ਪੰਜ ਘਰਾਂ ਚ ਕੀਤੀ ਆ ਤਾਂ ਪੂਰਾ ਮੱਲਾ ਨਾ ਵੱਡਾ ਸਾਰਿਆਂ ਨੂੰ ਡਰ ਬੈਠ ਗਿਆ ਪੀਪੈਨ ਸਭ ਦੀ ਇਕੱਲੀ ਇਕੱਲੀ ਰਹਿੰਦੀ ਆ ਘਰ ਚ ਉਹਨਾਂ ਨੂੰ ਕੀ ਕੀਤਾ ਜਾਏਗਾ ਤਾਂ की मेरे घर से दो मोबाइल चके लगे सात सौ रूपए ले गए था सात सौ रूपया वो ले गए तो तो कितने बजे की घटना है कितने किए लड़के पता लगे पता नहीं लगा मेरे को ये मैं उठा तो देखा मोबाइल नहीं है कहाँ से आपके साथ वाले मकान से दो मोबाइल चोरी हुए कितने के थे मोबाइल दोनों ਮੇਰਾ ਮੋਬਾਈਲ تھا ਇੱਕ ਤਾਂ ਸਾਰੇ 18000 ਕੇ ਸਿਗਾ ਜੀ ਇੱਕ 15000 ਕੇ ਸਿਗਾ ਜੀ ਇਹ ਜਿਹੜੀ ਚੋਰੀ ਹੋਈ ਹੈ ਕੀ ਕਿੱਥੇ ਹੋਈ ਹੈ ਕਿ ਸਹੀ ਪਤਾ ਲੱਗਿਆ ਹੈ ਜੀ ਸਰ ਪੰਡੂ ਸਰ ਚੋਤ ਲਾਈ ਹੈ ਵੀ ਸਾਡੇ ਮੱਲੇ ਨੂੰ ਚੋਰੀ ਹੋ ਗਈ 1 ਕਿਲੋ ਘਰਾਂ ਚ ਅਸੀਂ ਉਹ ਉੱਥੇ ਮੋਕੜੀ ਜਾ ਕੇ ਦੇਖਿਆ ਤੇ ਸੀਸੀਟੀਵੀ ਫੁਟੇਜ ਮਿਲਿਆ ਸਾਨੂੰ ਉਹ ਸੀਟੀਵੀ ਫੁਟ ਲੈ ਕੇ ਅਸੀਂ ਦੇਖ ਰਿਹਾ ਚੋਰ ਦੀ ਭਾਲ ਕਰ ਰਹੇ ਹਾਂ ਜੀ ਕਿੰਨੇ ਘਰਾਂ ਚ ਦਿੱਤਿਆ ਕਹਿੰਦੇ ਵੀ ਪੰਜ ਇਹ ਦੋ ਤਿੰਨ ਘਰਾਂ ਚ ਦੱਸ ਰਹੇ ਨੇ ਸਾਡੇ ਕੋਲੇ ਲੱਗਦਾ ਦੋ ਘਰ ਹੀ ਆਏ ਨੇ ਬਾਕੀ ਦਾ ਕੋਈ ਆਇਆ ਨਹੀਂ ਅੰਤ ਤੱਕ ਹੂੰ ਤੇ ਇਹ ਤੜਪ ਤੇ ਸਵੇਰੇ ਇਹਦਾ ਇਹ 5 ਵਜੇ ਤੋਂ ਬਾਅਦ ਦੀ ਦੱਸਦੇ ਪੰਜ ਵਜੇ ਤੋਂ ਬਾਅਦ ਹੀ ਹੋਇਆ ਜਿੱਥੇ ਵੀ ਭਾਈ ਚੋਰ ਕਿੱਥੋਂ ਦੀ ਐਂਟਰ ਹੋਇਆ ਚੋਰ ਇਹ ਸਾਰੇ ਜਿਹਦੇ ਹਿਸਾਬ ਨਾਲ ਦੱਸ ਰਹੇ ਨੇ ਵੀ ਕੋਠਿਆਂ ਦੇ ਉੱਪਰ ਦੇ ਆ ਛੱਤਾਂ ਉੱਪਰ ਦੇ ਥੱਲੇ ਤਾਂ ਕਿਸੇ ਗਲੀ ਚ ਆਈ ਨਹੀਂ ਕਿੱਥੇ ਨਹੀਂ ਸੀਸੀਟੀਵੀ ਚ ਸੀਟੀਵੀ ਇੱਕ ਘਰ ਚ ਸੀਸੀਟੀਵੀ ਮਿਲੀ ਆ ਥੋੜੀ ਜਿਹੀ ਸਾਨੂੰ ਉਹਦੇ ਨਾਲ ਅਸੀਂ ਦੇਖ ਰਹੇ ਹਾਂ ਕਰਦੇ ਮੈਮਰੀ ਕਰਦੇ ਮਜੂਰ ਕਰਦੇ ਸਾਰੇ ਘਰ ਦੇ ਵਿੱਚ ਹੀ ਹੈਗੇ ਜੀ ਉਸ ਤੋਂ ਨਾਲ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਵੀ ਦੇਖੇ ਇੱਕੇ ਚੋਰ ਆ ਜਿਵੇਂ ਸੀਸੀਟੀਵੀ 'ਚ ਦੇਖੀ ਲੱਗ ਇੱਕੋ ਹੀ ਲੱਗ ਰਹੀ ਜੋ ਕੋਠਿਆਂ ਦੇ ਉੱਪਰੋਂ ਦੇ ਨਾਲ-ਨਾਲ ਕੋਠਿਆਂ ਤੇ ਜਾ ਰਹੀ ਸੀ ਛੱਤਾਂ ਦੇ ਉੱਪਰ ਦੀ ਹੋਣੀ ਹੈ ਪੁਲਿਸ ਨੇ ਕੀ ਕਾਰਵਾਈ ਕਰ ਲਈ ਹੁਣ ਅਸੀਂ ਅਗਲੀ ਕਾਰਵਾਈ ਕਰ ਰਹੇ ਹਾਂ ਤਫ਼ਤੀਸ਼ ਕਰ ਰਹੇ ਹਾਂ